ਆਮ ਆਦਮੀ ਪਾਰਟੀ ਦੇ ਵਿਧਾਇਕ ਕੁਮਾਰ ਵਿਸ਼ਵਾਸ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਵਿਰੁੱਧ ਭੱਦੀ ਸ਼ਬਦਾਵਲੀ ਵਰਤੀ ਗਈ ਹੈ। ਇਸ ਵਿਰੁੱਧ ਸਿੱਖ ਸੰਗਤਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
एक तो मैं नेहा नेहा मैं एक तो ये कहना चाहूंगा कि राहुल गांधी जी बिल्कुल चिंता ना करें, कोई उनके लाइफ थ्रेट इसलिए नहीं है कि उनकी दादी जी और उनके पिताजी के ऊपर जो हमला हुआ था वो इसलिए कि उन्होंने कुछ किया था। तो प्रधानमंत्री थे, उन्होंने कुछ किया। एक ने खालिस्तान समस्या में सॉल्यूशन करने की कोशिश की, एक ने लिट्टे में की। हालांकि ये बात भी तय है कि दोनों की खुद की पैदा की हुई थी। भिंडरावाले युवक कांग्रेस आई के अध्यक्ष रहे थे, अकालियों को परेशान करने के लिए पैदा किए थे, बाद में भस्मासुर बन के वो इंदिरा गांधी को परेशान करने लगे। भिंडरावाले युवक कांग्रेस आई के अध्यक्ष रहे थे, अकालियों को परेशान करने के लिए पैदा किए थे, बाद में भस्मासुर बन के वो इंदिरा गांधी को परेशान करने लगे।
ਅੱਜ ਇਸੇ ਤਹਿਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਜਥੇਦਾਰ ਜਸਵੰਤ ਸਿੰਘ ਚੀਮਾ ਨੇ ਸਖਤ ਨੋਟਿਸ ਲੈਂਦਿਆਂ ਕਿਹਾ ਹੈ ਕਿ ਕੁਮਾਰ ਵਿਸ਼ਵਾਸ ਤੇ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ।
ਅਸੀਂ ਇਹ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਹ ਪੁਰਜੋਰ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਕੁੱਤੇ ਬੰਦੇ ਨੂੰ, ਜਿਹਨੂੰ ਇਹ ਗਿਆਨ ਨਹੀਂ ਵੀ ਸੰਤ ਬਾਬਾ ਜਰਨੈਲ ਸਿੰਘ ਇੱਕ ਐਸੀ ਸਰਮੌਰ ਹਸਤੀ ਸੀ ਜਿਹਦਾ ਭਾਵੇਂ ਕੋਈ ਬਾਦਲ ਵਾਲਾ, ਭਾਵੇਂ ਕੋਈ ਕਿਸੇ ਪਾਰਟੀ 'ਚ ਵੀ ਹੈ, ਜਿਹੜਾ ਸਿੱਖ ਹੈ ਸੰਤ ਬਾਬਾ ਜਰਨੈਲ ਸਿੰਘ ਨੂੰ ਉਹ ਦਿਲੀ ਪਿਆਰ ਕਰਦਾ। ਤੇ ਇੱਥੋਂ ਤੱਕ ਕਿ ਸੰਤ ਬਾਬਾ ਜਰਨੈਲ ਸਿੰਘ ਨੂੰ ਅਕਾਲ ਤਖਤ ਨੇ ਸ਼ਹੀਦ ਮੰਨਿਆ, ਜਿਨ੍ਹਾਂ ਦੀ ਤਸਵੀਰ ਜਿਹੜੀ ਆ ਅਕਾਲ ਤਖਤ ਤੇ ਲੱਗੀ ਆ ਅਜਾਇਬ ਘਰ ਦੇ ਵਿੱਚ। ਅਸੀਂ ਇਹੋ ਜਿਹੇ ਬੰਦੇ ਨੂੰ ਜਿਹਨੇ ਭੱਦੀ ਸ਼ਬਦਾਵਲੀ ਵਰਤੀ ਹੈ ਸੰਤ ਬਾਬਾ ਜਰਨੈਲ ਸਿੰਘ ਦੀ ਸ਼ਖਸੀਅਤ ਉੱਤੇ, ਕੁਮਾਰ ਵਿਸ਼ਵਾਸ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਤੇਰੇ ਵਰਗੇ ਟੁਕੜਬੋਚ ਉਹ ਬੈਂਸਾਸੁਰ ਹੋ ਸਕਦਾ, ਤੇ ਸੰਤ ਬਾਬਾ ਜਰਨੈਲ ਸਿੰਘ ਜਿਹਨੇ ਕੌਮ ਦੀ ਲੜਾਈ ਜਿੱਦਾਂ ਪੁਰਾਤਨ ਸਿੱਖ ਲੜਦੇ ਰਹੇ ਨੇ, ਜਿੱਦਾਂ ਕਲਗੀਧਰ ਪਾਤਸ਼ਾਹ ਨੇ ਚਮਕੌਰ ਦੀ ਗਲੀ ਦੇ ਵਿੱਚ ਗੜੀ ਦੇ ਵਿੱਚ ਚਾਲੀ ਸਿੰਘਾਂ ਦੇ ਨਾਲ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ, ਇਦਾਂ ਸੰਤ ਬਾਬਾ ਜਰਨੈਲ ਸਿੰਘ ਕਹਿਣੀ ਤੇ ਕਥਨੀ ਦੇ ਜਿਹੜੇ ਪੂਰੇ ਸੀ, ਉਹਨਾਂ ਨੇ ਜੋ ਕਿਹਾ ਉਹ ਪੂਰਾ ਕੀਤਾ। ਜਿੰਨਾ ਚਿਰ ਤੱਕ ਸਰੀਰ 'ਚ ਦਮ ਰਿਹਾ ਤੇ ਕੋਈ ਪੰਜਾਬ ਹਿੰਦੁਸਤਾਨ ਦੀ ਜਿਹੜੀ ਫੌਜ ਆ ਉਹਦੀ ਜੁਰਤ ਨਹੀਂ ਕੀਤੀ ਕਿ ਉਹ ਅੰਦਰ ਪਰਕਰਮਾ ਦੇ ਵਿੱਚ ਪੈਰ ਧਰ ਸਕਣ। ਤੇ ਇਹੋ ਜਿਹੇ ਬੰਦੇ ਨੂੰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜੇ ਤੂੰ ਪੰਜਾਬ ਦੀ ਧਰਤੀ ਤੇ ਪੈਰ ਰੱਖਣ ਦੀ ਗਲਤੀ ਵੀ ਕੀਤੀ ਤੇ ਤੇਰਾ ਹਾਲ ਜਿਹੜਾ ਉਹ ਹੋ ਜਾਏਗਾ, ਦੁਬਾਰਾ ਤੂੰ ਅਹਿਮਦ ਸ਼ਾਹ ਅਬਦਾਲੀ ਤੇ ਜਿਹੜਾ ਮੰਨੂ ਵਾਂਗੂ ਪੰਜਾਬ ਦੀ ਧਰਤੀ ਵੱਲ ਦੇਖੇਗਾ ਨਹੀਂ, ਕਿਉਂਕਿ ਸਿੱਖ ਜਾਗਦੇ ਨੇ ਪੰਜਾਬ ਦੇ, ਉਹ ਆਪਣੇ ਮਹਾਂਪੁਰਸ਼ਾਂ ਦੇ ਖਿਲਾਫ ਜਿਹੜਾ ਇੱਕ ਸ਼ਬਦ ਵੀ ਭੱਦਾ ਨਹੀਂ ਸੁਣ ਸਕਦੇ। ਸੋ ਅਸੀਂ ਪੰਜਾਬ ਸਰਕਾਰ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਜੇ ਕੋਈ ਸਿੱਖ ਕੌਮ ਦੇ ਜਰਨੈਲਾਂ ਦੇ ਖਿਲਾਫ, ਮਹਾਂਪੁਰਸ਼ਾਂ ਦੇ ਖਿਲਾਫ ਜੇ ਕੋਈ ਭੱਦੀ ਸ਼ਬਦਾਵਲੀ ਵਰਤਦਾ, ਉਹਦੇ ਖਿਲਾਫ ਅਗਰ ਪਰਚਾ ਦਰਜਾ ਨਾ ਕੀਤਾ ਗਿਆ ਤਾਂ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋ ਜਾਣਾ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਔਰ ਸੈਂਟਰ ਸਰਕਾਰ ਦੀ ਬਣਦੀ ਹੈ।
ਲੁਧਿਆਣਾ ਤੋਂ ਰਾਜ ਜੋਸ਼ੀ ਦੀ ਰਿਪੋਰਟ, ਪਹਿਰੇਦਾਰ ਟੀਵੀ।